ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾਣਾ ਗੁਰਦੁਆਰਾ ਸ਼੍ਰੀ ਬੁਲੰਦਪੁਰੀ ਸਾਹਿਬ। ਲਓ ਜੀ, ਦਰਿਆ ਆ ਗਿਆ ਰਾਹ 'ਚ ਹੀ ਜਾਂਦੇ ਸੀ।
ਪਹਿਲਾਂ ਕਿਸੇ ਨੂੰ ਪਤਾ ਨਹੀਂ ਸੀ ਤੇ ਗੁਰਦੁਆਰਾ ਹੀ ਬੜਾ ਸੋਹਣਾ ਵਾ ਤੇ।
ਬਹੁਤ ਸੋਹਣਾ ਇੱਥੇ ਸਾਰਿਆਂ ਨਾਲੋਂ ਵੱਡਾ ਨਿਸ਼ਾਨ ਸਾਹਿਬ।
ਉਹ ਵੇਖੋ ਉਧਰ ਕੀ ਆ ਉਹ।
ਹਮ, ਬੂਟੇ ਵੇਖ ਕਿੰਨੇ ਵਧੀਆ ਲਾਏ ਸਾਰੇ।
ਭਾਬੀ।
ਬੂਟੇ ਤਾਂ ਵੇਖ ਕਿੰਨੇ ਵਧੀਆ ਲਾਏ, ਕਟਿੰਗ ਕੁਟਿੰਗ ਵੇਖ ਕਿੰਨਾ ਵਧੀਆ ਕੀਤੀ ਬਾਬਾ ਜੀ ਨੇ।
ਲਹਿਤਪੁਰ ਆਇਆ ਸੀ ਜਿਹੜਾ ਆਪਾਂ ਸ਼ਹਿਰ ਲੰਘ ਕੇ ਉੱਥੇ।
ਹਰ ਇੱਕ ਇੱਕ ਘਰ ਪੂਰੇ ਦੇ ਘਰ ਤੁਰਦੇ ਤੇ ਉਹ ਮੈਂ ਪਾ ਕੇ ਦੇ ਜਾਣੇ।
ਮੈਂ ਤਾਂ ਹੀ ਤੇ ਕਹਿੰਦੀ ਸੀ ਵੀ ਐਂ ਛੱਤਿਆ ਹੋਵੇ ਤਾਹਾਂ ਦੀ ਤਾਹਾਂ ਤੇ ਬਾਹਰ ਆ।
ਜੈਕੀ ਬਹੁਤ
ਆਏ ਹੁਣ ਦੇ ਕਿੰਨਾ ਉੱਚਾ ਲੱਗਦਾ।
ਲਾਈਟਾਂ ਲਾਈਆਂ, ਮਤਲਬ ਕਿ ਰਾਤ ਨੂੰ ਐ ਲਾਈਟਾਂ ਸ਼ੁਰੂ।
ਹੈਲੋ, ਹਾਂ, ਵਧੀਆ ਵਧੀਆ।
ਮਾੜੇ ਮੈਨੂੰ ਕੈਮਰਾ ਕਰਕੇ ਤੇ ਮੇਰੇ ਮੇਰੇ ਕੁਝ ਨਹੀਂ ਦੇਖਣੀ ਆ ਮੈਂ ਸਹੀ।
ਸੀਗਾ ਕਿ ਇਹ
ਬਹੁਤ ਪੂਰਨ ਮਹਾਂਪੁਰਸ਼ ਆ, ਠੀਕ ਆ, ਆਪਣੇ ਭਿੰਡਰਾਂ ਵਾਲੇ ਵੀ।
ਨਹੀਂ ਨਹੀਂ।
ਉਹਨਾਂ ਨੇ ਸਟੇਡੀਅਮ ਲਾ ਦੋ ਮੂਹਰੇ ਡੇਰੇ ਨੇ, ਇੱਧਰ ਨੂੰ ਹੈਗਾ ਨਾ ਆ, ਇੱਧਰ ਨੂੰ ਕੀ ਆ?
ਇਹ ਬੀ ਪੱਕਾ ਜਿੰਦਾ ਜਿੰਦਾ ਬੀ ਆ।
ਨਾਮ ਨਿਵਾਸ ਹੋ ਲਿਖਿਆ।
ਜਿੰਦਾ ਬੀ ਆ।
ਤੋੜਦਾ ਕੋਨਾ ਜਾਣਾ।
ਇੱਥੇ ਕੋਈ ਦਿਨ ਤਿਉਹਾਰ ਮਨਾਉਂਦੇ ਹੋਣਗੇ।
ਚੌਵੀ।
ਪਰ ਕਿੰਨਾ? ਇੱਕੀ ਕਿਲੋ, ਇੱਕੀ ਟਨ, ਇੱਕੀ ਟਨ ਤੋਂ ਇੱਕੀ।